ਹੈ ਦਿੱਲੀ ਦੇ ਵਿੱਚ ਤੇ ਇਸ ਵਾਰ ਲਗਾਤਾਰ ਬੀਜੇਪੀ ਅਤੇ ਆਮ ਆਦਮੀ ਪਾਰਟੀ ਦੋਵੇਂ ਜ਼ੋਰ ਅਜਮਾਇਸ਼ ਕਰ ਰਹੀਆਂ ਨੇ। ਕਾਂਗਰਸ ਕਿਤੇ ਕਿਤੇ ਆਪਣਾ ਜ਼ੋਰ ਦਿਖਾਉਂਦੀ ਹੋਈ ਦਿਖ ਰਹੀ ਹੈ, ਪਰ ਸਿੱਧਾ ਸਿੱਧਾ ਮੁਕਾਬਲਾ ਆਮ ਆਦਮੀ ਪਾਰਟੀ ਅਤੇ ਬੀਜੇਪੀ ਦੇ ਵਿਚਕਾਰ ਹੈ। ਤੇ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਦਿੱਲੀ ਦੇ ਵਿੱਚ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਗਏ ਨੇ, ਪਰ ਸਭ ਤੋਂ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਵੱਡੀਆਂ ਗਾਰੰਟੀਆਂ, ਜਿਸ ਦੇ ਵਿੱਚ ਮੋਟੀ-ਮੋਟੀ ਜੇਕਰ ਤੁਸੀਂ ਜ਼ਿਕਰ ਕਰੋ ਤਾਂ ਇੱਕੀ ਸੌ ਰੁਪਇਆ ਔਰਤਾਂ ਨੂੰ ਦੇਣ ਦੀ ਗੱਲ ਹੈ ਤੇ ਅਠਾਰਾਂ ਹਜ਼ਾਰ ਰੁਪਇਆ ਜਿਹੜੇ ਉੱਥੋਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਨੇ, ਮੰਦਿਰ ਦੇ ਵਿੱਚ ਪੁਜਾਰੀ ਨੇ, ਉਹਨਾਂ ਨੂੰ ਦੇਣ ਦੀ ਗੱਲ ਹੈਗੀ ਹੈ। ਇਹ ਵੀ ਕਿਹਾ ਗਿਆ ਕਿ ਜਿਹੜੇ ਆਟੋ ਚਾਲਕ ਨੇ ਉਹਨਾਂ ਦਾ ਦਸ ਲੱਖ ਦੀ ਲਾਈਫ ਇੰਸ਼ੋਰੈਂਸ, ਪੰਜ ਲੱਖ ਦਾ ਸਿਹਤ ਬੀਮਾ, ਤੇ ਜੇ ਉਹਨਾਂ ਦੀ ਧੀ ਦਾ ਵਿਆਹ ਹੋਊਗਾ ਉਹਨਾਂ ਨੂੰ ਇੱਕ ਲੱਖ ਰੁਪਇਆ ਦੇਵਾਂਗੇ, ਮੁਫਤ ਬਿਜਲੀ ਹੋਊਗੀ, ਮੁਫਤ ਪਾਣੀ ਹੋਊਗਾ, ਸਨਮਾਨ ਯੋਜਨਾ, ਬਹੁਤ ਸਾਰੀਆਂ ਇਹੋ ਜਿਹੀਆਂ ਪੰਦਰਾਂ ਨੇ, ਛੇ ਪਹਿਲਾਂ ਹੀ ਚੱਲਦੀਆਂ ਨੇ ਮੁਫਤ ਬਿਜਲੀ ਪਾਣੀ ਨੂੰ ਲੈ ਕੇ, ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਯੋਜਨਾਵਾਂ। ਇਸੇ ਤਰ੍ਹਾਂ ਕਾਂਗਰਸ ਵੀ ਪਿੱਛੇ ਨਹੀਂ ਹੈਗੀ, ਬੀਜੇਪੀ ਵੀ ਪਿੱਛੇ ਨਹੀਂ ਹੈਗੀ, ਪਰ ਬਹੁਤ ਵੱਡੇ ਪੱਧਰ ਤੇ ਇਸ ਵਾਰ ਜ਼ੋਰ ਜਿਹੜਾ ਲਾਉਣਾ ਪੈ ਰਿਹਾ। ਐਫ ਆਈ ਆਰ ਤੱਕ ਹੋ ਗਈ, ਜਿਹੜੇ ਇਸ ਵੇਲੇ ਮੌਜੂਦਾ ਸੀ ਐਮ ਨੇ ਆਤਿਸ਼ੀ, ਉਹਨਾਂ ਦੇ ਉੱਤੇ ਐਫ ਆਈ ਆਰ ਹੋ ਗਈ ਕਿ ਉਹ ਚਾਲੀ ਪੰਜਾਹ ਬੰਦਿਆਂ ਦੇ ਨਾਲ ਘੁੰਮ ਰਹੇ ਸੀਗੇ। ਚੋਣ ਕਮਿਸ਼ਨ ਦੇ ਵੱਲੋਂ ਉਲੰਘਣਾ ਕੀਤੀ ਗਈ ਚੋਣ ਕਮਿਸ਼ਨ ਦੇ ਨਿਯਮਾਂ ਦੀ, ਕਾਨੂੰਨ ਦੀ। ਤੇ ਦੂਜੇ ਪਾਸੇ ਜਿਹੜੇ ਰਮੇਸ਼ ਬਿਧੂੜੀ ਨੇ, ਉਹਨਾਂ ਦੇ ਖਿਲਾਫ ਬੀਜੇਪੀ ਦੇ ਕੈਂਡੀਡੇਟ ਨੇ, ਉਹਨਾਂ ਦੇ ਭਤੀਜੇ ਤੇ ਵੀ ਪਰਚਾ ਹੋਇਆ। ਇਸ ਤੋਂ ਪਹਿਲਾਂ ਜਦੋਂ ਦਿੱਲੀ ਦੇ ਵਿੱਚ ਜਿਹੜਾ ਕਪੂਰਥਲਾ ਹਾਊਸ ਹੈ, ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਹੈ ਜਿਹੜੀ, ਉੱਥੇ ਰੇਡ ਹੋ ਗਈ। ਹਾਲਾਂਕਿ ਸੀ ਐਮ ਨੇ ਕਿਹਾ ਕਿ ਸਾਡੇ ਸੰਦੂਕ ਤੱਕ ਫੋਲ ਦਿੱਤੇ, ਪਰ ਦੂਜੇ ਪਾਸੇ ਜਿਹੜੀ ਰੇਡ ਟੀਮ ਸੀਗੀ ਉਹ ਕਹਿੰਦੀ ਕਿ ਬਹੁਤੇ ਕਮਰੇ ਤਾਂ ਲੌਕਡ ਸੀਗੇ, ਅਸੀਂ ਤਾਂ ਅੰਦਰ ਜਾ ਹੀ ਨਹੀਂ ਸਕੇ। ਸੋ ਕਾਫੀ ਜਿਹੜਾ ਇਹ ਦਿੱਲੀ ਦੇ ਵਿੱਚ ਵਾਰ ਪਲਟਵਾਰ ਵੀ ਚੱਲ ਰਹੇ ਨੇ। ਜੇਕਰ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਜੇ ਸਿੰਘ, ਤਮਾਮ ਵੱਡੇ ਵੱਡੇ ਆਗੂ ਜਿਹੜੇ ਨੇ ਉਹ ਜੇਲ੍ਹ ਜਾਣਾ ਪਿਆ ਉਹਨਾਂ ਨੂੰ ਦਿੱਲੀ ਦੇ ਵਿੱਚ ਸ਼ਰਾਬ ਘੁਟਾਲੇ ਦੇ ਕਾਰਨ। ਪਰ ਹੁਣ ਦੇਖਣਾ ਹੋਏਗਾ ਕਿ ਇਸ ਵਾਰ ਕੱਲ੍ਹ ਨੂੰ ਵੋਟਾਂ ਪੈਣੀਆਂ ਤੇ ਅੱਠ ਤਰੀਕ ਨੂੰ ਰਿਜ਼ਲਟ ਆਉਣੇ ਨੇ, ਕਿਹੜੀ ਪਾਰਟੀ ਬਾਜ਼ੀ ਮਾਰਦੀ ਹੈ। ਹਾਲਾਂਕਿ ਜੇਕਰ ਪਹਿਲੀ ਵਾਰ ਸਤਾਹਠ ਸੀਟਾਂ, ਹਾਲਾਂਕਿ ਉਸ ਤੋਂ ਪਹਿਲਾਂ ਵੀ ਇੱਕ ਵਾਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਪਰ ਉਦੋਂ ਅਠਾਈ ਦਿਨ ਚੱਲੀ, ਕਿਉਂਕਿ ਉਦੋਂ ਦਿੱਲੀ ਦੇ ਵਿੱਚ ਕਾਂਗਰਸ ਨਾਲ ਸਮਝੌਤਾ ਕਰ ਲਿਆ ਸੀ, ਕਾਂਗਰਸ ਦੇ ਖਿਲਾਫ ਹੀ ਲੜ ਕੇ ਕੁਝ ਦਿਨ ਚੱਲੀ ਸੀ ਸਰਕਾਰ, ਉਸ ਤੋਂ ਬਾਅਦ ਅਸਤੀਫਾ ਦੇਣਾ ਪਿਆ, ਟੁੱਟ ਗਈ ਸੀ। ਤੇ ਉਸ ਤੋਂ ਬਾਅਦ ਦੁਬਾਰਾ ਤੋਂ ਸਤਾਹਠ ਸੀਟਾਂ ਆਈਆਂ, ਫਿਰ ਬਾਹਠ ਸੀਟਾਂ ਆਈਆਂ, ਮਤਲਬ ਅੱਠ ਸੀਟਾਂ ਬੀਜੇਪੀ ਦੇ ਕੋਲ ਸੀਗੀਆਂ। ਤੇ ਇਸ ਤੋਂ ਬਿਨਾਂ ਪਿਛਲੇ ਦਿਨਾਂ ਦੇ ਵਿੱਚ ਅੱਠ ਐਮ ਐਲ ਏ, ਇਹ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ, ਅੱਠ ਮੌਜੂਦਾ ਵਿਧਾਇਕ ਆਮ ਆਦਮੀ ਪਾਰਟੀ ਦੇ ਉਹ ਬੀਜੇਪੀ ਜੁਆਇਨ ਕਰ ਗਏ। ਕੁਝ ਦਿਨ ਪਹਿਲਾਂ ਅਸਤੀਫਾ ਦੇ ਦਿੱਤਾ ਉਹਨਾਂ ਦੇ ਵੱਲੋਂ ਧੜਾ ਧੜ, ਤਾਂ ਉਹਨਾਂ ਨੇ ਇਲਜ਼ਾਮ ਲਾਤੇ ਕਿ ਪਾਰਟੀ ਜਿਹੜੀ ਆ ਉਹ ਆਪਣੀ ਲਾਈਨ ਤੋਂ ਪਾਸੇ ਹੋ ਚੁੱਕੀ ਹੈ, ਭ੍ਰਿਸ਼ਟਾਚਾਰ ਵਿੱਚ ਇਨਵੋਲਵ ਹੋ ਚੁੱਕੀ ਹੈ। ਪਰ ਉਹ ਉਹ ਵਿਧਾਇਕ ਸੀਗੇ ਜਿਹੜੇ ਸਿਟਿੰਗ ਤਾਂ ਸੀਗੇ, ਪਰ ਉਹਨਾਂ ਨੂੰ ਟਿਕਟ ਨਹੀਂ ਸੀ ਦਿੱਤੀ ਗਈ ਇਸ ਵਾਰ। ਤਾਂ ਕਾਫੀ ਇਸ ਵਾਰ ਦਿੱਲੀ ਦੀ ਇਲੈਕਸ਼ਨ ਤੇ ਨਿਗਾਹ ਵੀ ਸਾਰਿਆਂ ਦੀ ਹੈ, ਕਿਉਂਕਿ ਦਿੱਲੀ ਦੇਸ਼ ਦੀ ਰਾਜਧਾਨੀ ਵੀ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਵੀ ਹੋਈ ਹੈ, ਸਭ ਤੋਂ ਪਹਿਲਾਂ ਉੱਥੇ ਸਰਕਾਰ ਬਣੀ ਹੈ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬਣੀ ਹੈ। ਖੈਰ, ਦਿੱਲੀ ਦੇ ਨਤੀਜੇ ਜੋ ਵੀ ਹੋਣ, ਉਹਦਾ ਅਸਰ ਪੰਜਾਬ ਤੇ ਜ਼ਰੂਰ ਪੈਣਾ। ਜੇਕਰ ਦਿੱਲੀ ਜਿੱਤਦੀ ਹੈ ਆਮ ਆਦਮੀ ਪਾਰਟੀ, ਉਹਦਾ ਵੀ ਬਹੁਤ ਵੱਡਾ ਅਸਰ ਪੰਜਾਬ ਉੱਤੇ ਪੈਣਾ। ਫਿਰ ਜੇਕਰ ਦਿੱਲੀ ਦੇ ਵਿੱਚ ਉਸ ਤਰ੍ਹਾਂ ਦਾ ਰਿਜ਼ਲਟ ਨਹੀਂ ਆਉਂਦਾ, ਆਮ ਆਦਮੀ ਪਾਰਟੀ ਦੇ ਖਿਲਾਫ ਆਉਂਦਾ, ਫਿਰ ਵੀ ਪੰਜਾਬ ਤੇ ਬਹੁਤ ਇਫੈਕਟ ਪੈਣਾ। ਮਤਲਬ ਪੰਜਾਬ ਦੇ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ ਦਿੱਲੀ ਦਾ, ਕਿਉਂਕਿ ਇੱਕੋ ਹੀ ਪਾਰਟੀ ਹੈ ਜਿਹਦੀ ਸਰਕਾਰ ਪੰਜਾਬ ਦੇ ਵਿੱਚ ਵੀ ਹੈ ਤੇ ਦਿੱਲੀ ਦੇ ਵਿੱਚ ਵੀ ਹੈ। ਤੇ ਦਿੱਲੀ ਦੇ ਵਿੱਚ ਕਿਉਂਕਿ ਇਹ ਚਰਚਾ ਹਮੇਸ਼ਾ ਤੋਂ ਹੀ ਚੱਲਦੀ ਰਹੀ ਹੈ ਕਿ ਦਿੱਲੀ ਵਾਲੀ ਸਰਕਾਰ ਚਲਾਉਂਦੇ ਨੇ, ਤਾਂ ਉਸ ਤੋਂ ਬਾਅਦ ਕਾਫੀ ਕੁਝ ਚੇਂਜਸ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਜਿਹੇ ਦਿੱਲੀ ਦੇ ਵਿੱਚ ਰਿਜ਼ਲਟ ਕੋਈ ਵੀ ਰਿਹਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਬਣੇ ਫਿਰ ਵੀ, ਤੇ ਚਾਹੇ ਉਹ ਨਾ ਵੀ ਬਣੇ ਤਾਂ ਵੀ ਬਹੁਤ ਵੱਡਾ ਇਫੈਕਟ ਜਿਹੜਾ ਪੰਜਾਬ ਦੇ ਵਿੱਚ ਪੈਣਾ। ਤੇ ਸਾਰੇ ਪੰਜਾਬ ਦੇ ਮੰਤਰੀ, ਪੰਜਾਬ ਦੇ ਵਿਧਾਇਕ, ਈਵਨ ਕਿ ਸੀਐਮ ਮਾਨ ਲਗਾਤਾਰ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਕਰਦੇ ਰਹੇ, ਉਹਨਾਂ ਦੀ ਧਰਮ ਪਤਨੀ ਵੀ। ਤੇ ਅੱਜ ਹੁਣ ਉਹ ਵਾਪਸ ਆਏ ਨੇ ਕਿਉਂਕਿ ਕੋਡ ਆਫ ਕੰਡਕਟ ਸੀਗਾ ਤੇ ਕੱਲ ਸ਼ਾਮ ਨੂੰ ਛੇ ਵਜੇ ਚੋਣ ਪ੍ਰਚਾਰ ਸਮਾਪਤ ਹੋ ਗਿਆ ਸੀ ਤੇ ਵਾਪਸ ਆਉਣਾ ਪੈਂਦਾ। ਅੜਤਾਲੀ ਘੰਟੇ ਪਹਿਲਾਂ ਜਿਹੜੇ ਬਾਹਰੀ ਲੋਕ ਹੁੰਦੇ ਨੇ ਉਹਨਾਂ ਨੂੰ ਵਾਪਸ ਆਉਣਾ ਪੈਂਦਾ। ਤੇ ਅੱਜ ਫਿਰ ਐਸਐਸਪੀਜ਼ ਦੇ ਨਾਲ ਮੀਟਿੰਗ ਕੀਤੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿੰਨੀਆਂ ਹੀ ਪੁਲਿਸ ਚੌਂਕੀਆਂ ਦੇ ਉੱਤੇ, ਕਿੰਨੇ ਹੀ ਪੁਲਿਸ ਸਟੇਸ਼ਨਾਂ ਦੇ ਉੱਤੇ ਗ੍ਰੇਨੇਡ ਅਟੈਕ ਹੋ ਗਏ। ਤੇ ਹਾਲਾਂਕਿ ਬਹੁਤ ਵਾਰ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਇਹ ਕਹਿੰਦੇ ਨਜ਼ਰ ਆਏ ਕਿ ਰੇਡੀਏਟਰ ਫਟ ਗਿਆ, ਕਿਤੇ ਕਹਿ ਦਿੰਦੇ ਨੇ ਕਿ ਬਾਈਕ ਦਾ ਟਾਇਰ ਫਟ ਗਿਆ, ਕਿਤੇ ਕਹਿ ਦਿੰਦੇ ਨੇ ਕੋਈ ਅਜਿਹਾ ਕੁਝ ਹੋ ਗਿਆ। ਬਾਅਦ ਦੇ ਵਿੱਚ ਉਹੀ ਪੁਲਿਸ ਚੌਂਕੀਆਂ ਦੇ ਮਾਮਲੇ ਦੇ ਵਿੱਚ ਡੀਜੀਪੀ ਆਪ ਕਹਿੰਦੇ ਨਜ਼ਰ ਆਏ ਕਿ ਅਸੀਂ ਬੰਦੇ ਫੜ ਲਏ ਜਿਨ੍ਹਾਂ ਨੇ ਉੱਥੇ ਅਟੈਕ ਕੀਤਾ ਸੀ। ਅੱਜ ਵੀ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹ ਕਹਿੰਦੇ ਇਹ ਕੀ ਗੱਲ ਹੋਈ ਕਿ ਕਿਤੇ ਆ ਕੇ ਰਾਤ ਬਰਾਤੇ ਤੁਸੀਂ ਗ੍ਰੇਨੇਡ ਸੁੱਟ ਜਾਂਦੇ ਹੋ। ਬੁਜ਼ਦਿਲ ਕਿਹਾ ਉਹਨਾਂ ਨੇ ਅਜਿਹੇ ਮੁਲਜ਼ਮਾਂ ਨੂੰ ਕਿ ਜੇ ਹਿੰਮਤ ਹੈ ਤਾਂ ਸਾਹਮਣੇ ਆਓ। ਤਾਂ ਇੱਕ ਗੱਲ ਤਾਂ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਕਾਨੂੰਨ ਵਿਵਸਥਾ ਤੇ ਸਵਾਲ ਤਾਂ ਨੇ, ਕਿਉਂਕਿ ਇਸ ਕਰਕੇ ਸਵਾਲ ਨੇ ਕਿ ਪੁਲਿਸ ਸਟੇਸ਼ਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਪੁਲਿਸ ਚੌਂਕੀਆਂ ਨੂੰ, ਚਾਹੇ ਉਹ ਬੰਦ ਹੋਣ ਵਾਲੀਆਂ ਪੁਲਿਸ ਚੌਂਕੀਆਂ ਨੇ ਤੇ ਚਾਹੇ ਉਹ ਉੱਥੇ ਜਿਨ੍ਹਾਂ ਦੇ ਵਿੱਚ ਘੱਟ ਨਫਰੀ ਹੈਗੀ ਹੈ ਉੱਥੇ ਟਾਰਗੇਟ ਕੀਤਾ ਗਿਆ। ਤਾਂ ਹੁਣ ਜਿਹੜੀ ਪੁਲਿਸ ਦੇ ਉੱਤੇ ਸਿੱਧੇ ਤੌਰ ਤੇ ਆਪਣੇ ਤੇ ਅਟੈਕ ਹੋਣ ਲੱਗ ਜਾਣ, ਫਿਰ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਿਵੇਂ ਕਰੂਗੀ? ਇਸ ਕਰਕੇ ਵਿਰੋਧੀ ਧਿਰਾਂ ਵੀ ਲਗਾਤਾਰ ਸਵਾਲ ਚੁੱਕ ਰਹੀਆਂ ਸੀਗੀਆਂ। ਤਾਂ ਅੱਜ ਆਉਂਦੇ ਹੀ ਫਿਰ ਸੀਐਮ ਨੂੰ ਐਸਐਸਪੀਜ਼ ਦੇ ਨਾਲ ਮੀਟਿੰਗ ਸਾਰੇ ਜ਼ਿਲ੍ਹਿਆਂ ਦੇ ਨਾਲ ਲਈ ਹੈ, ਡੀਜੀਪੀ ਗੌਰਵ ਯਾਦਵ ਮੌਜੂਦ ਸੀਗੇ ਤੇ ਤਾੜਨਾ ਕੀਤੀ ਹੈ ਕਿ ਲਾਅ ਐਂਡ ਆਰਡਰ ਨੂੰ ਸਹੀ ਜਿਹੜਾ ਇਹ ਕੀਤਾ ਜਾਵੇ। ਹਾਲਾਂਕਿ ਅੱਜ ਜਿਹੜੇ ਜ਼ੀਰਾ ਤੋਂ ਸਾਬਕਾ ਵਿਧਾਇਕ ਨੇ ਕਾਂਗਰਸੀ ਕੁਲਬੀਰ ਸਿੰਘ ਜ਼ੀਰਾ, ਉਹਨਾਂ ਨੇ ਵੀ ਦਾਅਵਾ ਕੀਤਾ ਕਿ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ। ਤੇ ਦੂਜੀਆਂ ਤਾਂ ਹਰ ਰੋਜ਼ ਕਿੰਨੀਆਂ ਹੀ ਜਿਹੜੀਆਂ ਨੇ ਕਿ ਕਿਤੋਂ ਚੇਨ ਝਪਟ ਲਈ, ਕਿਤੋਂ ਕੋਈ ਚੋਰੀ ਕਰ ਲਈ, ਇਹ ਮੁੱਦਾ ਤਾਂ ਰੋਜ਼ ਹੀ ਹੁਣ ਆਮ ਹੀ ਹੋ ਗਿਆ ਹੈ। ਤੇ ਇਸ ਤੋਂ ਬਿਨਾਂ ਇੱਕ ਚਰਚਾ ਇਹ ਵੀ ਚੱਲਦੀ ਹੈ ਕਿ ਦੇਖੋ ਪੰਜਾਬ ਦੇ ਵਿੱਚ ਚਾਈਨਾ ਡੋਰ ਜਿਹੜੀ ਆ ਉਹਦੇ ਨਾਲ ਬਹੁਤ ਸਾਰੇ ਨੁਕਸਾਨੇ ਗਏ ਲੋਕ, ਤੇ ਚਾਈਨਾ ਡੋਰ ਵੀ ਬੰਦ ਨਹੀਂ ਹੋ ਰਹੀ, ਚਿੱਟਾ ਵੀ ਬੰਦ ਨਹੀਂ ਹੋ ਰਿਹਾ। ਤਾਂ ਇਹ ਸਵਾਲ ਤਾਂ ਨੇ ਪ੍ਰਸ਼ਾਸਨ ਤੇ, ਹਾਲਾਂਕਿ ਲੋਕਾਂ ਦੀ ਵੀ ਇਸ ਦੇ ਵਿੱਚ ਬਹੁਤ ਵੱਡੀ ਗਲਤੀ ਹੈ, ਪਰ ਫਿਰ ਵੀ ਕਿ ਜਿਹੜੇ ਲੋਕ ਨੇ ਅਜਿਹੇ ਜਿਹੜੇ ਜਾਨਾਂ ਦੇ ਨਾਲ ਖੇਡ ਰਹੇ ਨੇ, ਇਸ ਵਾਰ ਜਾਨਾਂ ਵੀ ਗਈਆਂ ਨੇ ਚਾਈਨਾ ਡੋਰ ਦੇ ਕਾਰਨ, ਚਿੱਟੇ ਨਾਲ ਤਾਂ ਜਾ ਹੀ ਰਹੀਆਂ ਨੇ। ਤੇ ਇਹ ਸਾਰੇ ਜਿਹੜੇ ਮਸਲੇ ਨੇ ਪੰਜਾਬ ਦੇ, ਉਹ ਦੇਖਣਾ ਹੋਏਗਾ ਅੱਗੇ ਕੀ ਕੁਝ ਹੁੰਦਾ ਏ। ਤੇ ਇਸ ਤੋਂ ਬਿਨਾਂ ਜੇਕਰ ਪੰਜਾਬ ਦੀ ਸਿਆਸਤ ਦੀ ਗੱਲ ਕਰੋ ਤਾਂ ਅਕਾਲੀ ਦਲ ਦੀ ਕਿਉਂਕਿ ਭਰਤੀ ਮੁਹਿੰਮ ਜਾਰੀ ਹੈ, ਤੇ ਅਕਾਲੀ ਦਲ ਨੂੰ ਕਿਹਾ ਗਿਆ ਸੀ ਕਿ ਤੁਸੀਂ ਸੱਤ ਮੈਂਬਰੀ ਕਮੇਟੀ ਦੇ ਅਧੀਨ ਮੈਂਬਰਸ਼ਿਪ ਚਲਾਉਣੀ ਹੈ, ਜਿਹੜੇ ਭਰਤੀ ਕਰਨੀ ਹੈ, ਪਰ ਉਹਨਾਂ ਦੇ ਵੱਲੋਂ ਵੱਖਰੇ ਤੌਰ ਤੇ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਗਈ। ਪਰ ਅੱਜ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਉਹੀ ਸੱਤ ਮੈਂਬਰ ਮੌਜੂਦ ਸੀਗੇ। ਉਹ ਮੰਗ ਕਰ ਰਹੇ ਨੇ ਕਿ ਜਿਹੜੀ ਤੁਸੀਂ ਭਰਤੀ ਕਰ ਲਈ ਆਪਣੇ ਆਪ, ਉਹ ਉਹਨਾਂ ਨੂੰ ਰੱਦ ਕਰੋ। ਤਾਂ ਹੁਣ ਦੇਖਣਾ ਹੋਏਗਾ ਅਗਲੀ ਮੀਟਿੰਗ ਗਿਆਰਾਂ ਫਰਵਰੀ ਨੂੰ ਹੋਣੀ ਹੈ ਕਿ ਜਿਹੜੀ ਭਰਤੀ ਪਹਿਲਾਂ ਕੀਤੀ ਅਕਾਲੀ ਦਲ ਨੇ ਉਹ ਰੱਦ ਕੀਤੀ ਜਾਂਦੀ ਹੈ ਜਾਂ ਫਿਰ ਇਸ ਕਮੇਟੀ ਨੂੰ ਮਨਾ ਲਿਆ ਜਾਂਦਾ ਹੈ ਕਿ ਤੁਸੀਂ ਚੈਕਿੰਗ ਕਰ ਸਕਦੇ ਹੋ, ਸਾਡੀ ਭਰਤੀ ਸਹੀ ਹੈਗੀ ਹੈ, ਇਹ ਵੀ ਦੇਖਣਾ ਹੋਏਗਾ। ਇਸ ਦੇ ਨਾਲ ਹੀ ਕਿਉਂਕਿ ਕਿਉਂਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਸੀਗੀਆਂ, ਇਸ ਕਰਕੇ ਜ਼ਿਆਦਾ ਜਿਹੜੇ ਲੀਡਰ ਸੀਗੇ, ਚਾਹੇ ਉਹ ਕਾਂਗਰਸ ਦੇ, ਚਾਹੇ ਉਹ ਬੀਜੇਪੀ ਦੇ ਜਾਂ ਖਾਸ ਕਰ ਆਪ ਦੇ, ਉਹ ਸਾਰੇ ਮਸ਼ਰੂਫ ਸੀਗੇ। ਇਸੇ ਕਰਕੇ ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜਾ ਕੰਮ ਹੈ ਉਵੇਂ ਨਹੀਂ ਹੋ ਸਕਿਆ ਹੈਗਾ ਜਿਵੇਂ ਸਰਕਾਰ ਦਾ ਹੁੰਦਾ, ਕਿਉਂਕਿ ਮੰਤਰੀ ਵੀ ਸਾਰੇ ਬਾਹਰ। ਤੇ ਇਹ ਸਾਰੀਆਂ ਚੀਜ਼ਾਂ ਨੇ ਪੰਜਾਬ ਦੇ ਵਿੱਚ, ਈਵਨ ਕਿ ਜਿਹੜਾ ਕਿਸਾਨੀ ਅੰਦੋਲਨ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਫਿਰ ਡਰਿਪ ਲਵਾ ਲਈ ਗਈ ਸੀਗੀ, ਮੈਡੀਕਲ ਏਡ ਉਹਨਾਂ ਦੇ ਵੱਲੋਂ ਲਈ ਜਾ ਰਹੀ ਹੈ, ਤਾਂ ਉਹ ਵੀ ਚੌਦਾਂ ਫਰਵਰੀ ਨੂੰ ਇੱਕ ਮੀਟਿੰਗ ਹੈ। ਤੇ ਅੱਜ ਇੱਕ ਹੋਰ ਜਿਹਨੇ ਖਬਰ ਨੇ ਧਿਆਨ ਖਿੱਚਿਆ ਕਿ ਦੇਸ਼ ਦੇ ਜਿਹੜੇ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਨੇ ਇੱਕ ਡਾਟਾ ਪੇਸ਼ ਕੀਤਾ ਸੰਸਦ ਦੇ ਵਿੱਚ। ਉਹਨਾਂ ਤੋਂ ਪੁੱਛਿਆ ਗਿਆ ਸੀਗਾ ਕਿ ਕਿਸਾਨਾਂ ਤੇ ਕਿੰਨਾ ਕਰਜ਼ਾ ਤਾਂ ਇਕੱਲੇ ਪੰਜਾਬ ਦੇ ਕਿਸਾਨਾਂ ਤੇ ਭੁਪਿੰਦਰ ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਹੈ, ਜਿਹਦੇ ਵਿੱਚੋਂ ਪਚਾਸੀ ਹਜ਼ਾਰ ਕਰੋੜ ਰੁਪਇਆ ਪ੍ਰਾਈਵੇਟ ਬੈਂਕਾਂ ਦਾ, ਵੀ ਜਿਹੜੇ ਨਿੱਜੀ ਬੈਂਕ ਨੇ, ਪ੍ਰਾਈਵੇਟ ਬੈਂਕ ਨੇ।
ਜੀ,
ਇੱਕ ਤਾਂ ਹੋ ਗਿਆ ਕਿ ਸਹਿਕਾਰੀ ਬੈਂਕ ਨੇ, ਉਹਨਾਂ ਦਾ ਤਾਂ ਸਿਰਫ ਪੰਦਰਾਂ ਹਜ਼ਾਰ ਕਰੋੜ ਦਾ। ਤਾਂ ਬਹੁਤ ਵੱਡੀ ਫਿਗਰ ਹੈ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਜ਼ਾ ਹੈ ਇਸ ਵੇਲੇ ਕਿਸਾਨੀ ਦੇ ਉੱਤੇ ਇੱਕ ਲੱਖ ਕਰੋੜ। ਤੁਸੀਂ ਦੇਖੋ ਕਿ ਸਟੇਟ ਤੇ ਤਿੰਨ ਸਾਢੇ ਤਿੰਨ ਲੱਖ ਕਰੋੜ ਤਾਂ ਸਟੇਟ ਤੇ ਅੱਡ ਹੈ, ਸਰਕਾਰ ਤੇ ਹੈ। ਸਰਕਾਰ ਸਰਕਾਰ ਕੀ ਹੁੰਦੀ ਹੈ? ਲੋਕਾਂ ਦੀ ਹੁੰਦੀ ਹੈ, ਲੋਕਾਂ ਤੇ ਹੀ ਹੈ। ਇਸ ਤੋਂ ਬਿਨਾਂ ਕਿਸਾਨਾਂ ਤੇ ਅੱਡ ਕਰਜ਼ਾ ਹੈ, ਜਿਨ੍ਹਾਂ ਨੇ ਜ਼ਮੀਨ ਪਲੈਜ ਕਰ ਕਰਕੇ ਕਰਜ਼ਾ ਲਿਆ ਹੋਇਆ, ਉਹ ਬਹੁਤ ਵੱਡੀ ਫਿਗਰ ਹੈ। ਕਿਉਂਕਿ ਤੁਸੀਂ ਦੇਖਿਆ ਕਿ ਵਿਦੇਸ਼ ਭੇਜਣ ਦੇ ਲਈ ਆਪਣੇ ਬੱਚਿਆਂ ਨੂੰ ਬਹੁਤ ਮੋਟੇ ਕਰਜ਼ੇ ਜਿਹੜੇ ਨੇ ਚੁੱਕਣੇ ਪੈਂਦੇ ਨੇ ਪੜ੍ਹਾਈ ਦੇ ਲਈ, ਸਟੱਡੀ ਬੇਸ ਦੇ ਉੱਤੇ। ਹੁਣ ਤਾਂ ਘਰ ਜਿਹੜੇ ਨੇ ਕੈਨੇਡਾ ਵਿੱਚ ਤੁਹਾਨੂੰ ਪਤਾ ਕਿ ਕਿਵੇਂ ਔਖੇ ਹੋ ਗਏ ਨੇ ਲੈਣੇ। ਤੇ ਹੁਣ ਇੱਕ ਹੋਰ ਜਿਹੜੀ ਸਮੱਸਿਆ ਪੈਦਾ ਹੋ ਗਈ ਹੈ ਟਰੰਪ ਦੇ ਵੱਲੋਂ, ਹੁਣ ਡਿਪੋਰਟ ਕੀਤੇ ਜਾ ਰਹੇ ਨੇ। ਅੱਜ ਇੱਕ ਪਹਿਲਾ ਜਹਾਜ਼ ਜਿਹੜਾ ਉਹ ਭੇਜਤਾ, ਕੱਲ੍ਹ ਨੂੰ ਲੈਂਡ ਹੋਣਾ ਅੰਮ੍ਰਿਤਸਰ ਦੇ ਵਿੱਚ। ਦੋ ਸੌ ਪੰਜ ਅਜਿਹੇ ਭਾਰਤੀ ਨੇ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਪਹੁੰਚੇ ਹੋਏ ਸੀ ਉੱਥੇ। ਹਾਲਾਂਕਿ ਕੁੱਲ ਸੰਖਿਆ ਤਾਂ ਅਠਾਰਾਂ ਹਜ਼ਾਰ ਹੈ, ਪਰ ਡਿਪੋਰਟ ਕਰਨੇ ਸ਼ੁਰੂ ਕਰਤੇ ਨੇ ਤੇ ਪਹਿਲਾ ਜਹਾਜ਼ ਜਿਹੜਾ ਹੈ ਉਹ ਭੇਜਿਆ ਗਿਆ। ਦੇਖੋ ਹੁਣ ਉਹਨਾਂ ਨੇ ਵੀ ਕੋਈ ਚਾਲੀ ਲੱਖ ਲਾ ਕੇ ਗਿਆ ਹੋਣਾ ਡੰਕੀ ਰੂਟ ਦੇ ਰਾਹੀਂ, ਕਿਵੇਂ ਗਿਆ ਹੋਣਾ ਉੱਥੇ, ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੈ, ਉਹ ਵੀ ਪੰਜਾਬ ਦੇ ਲਈ ਨੁਕਸਾਨ ਹੀ ਗਿਣਿਆ ਜਾਊਗਾ।
ਜੀ ਜੀ
ਤਾਂ ਇਹ ਪੰਜਾਬ ਦੇ ਅੱਗੇ ਬਹੁਤ ਸਾਰੀਆਂ ਚੁਣੌਤੀਆਂ ਨੇ ਭੁਪਿੰਦਰ
ਜੀ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਖੂਬੀ ਤੁਸੀਂ ਜਿਹੜੀ ਹੈ ਰਿਪੋਰਟ ਦਿੱਲੀ ਇਲੈਕਸ਼ਨ ਲੈ ਕੇ ਪੰਜਾਬ ਦੇ ਮੁੱਦਿਆਂ ਤੇ ਸਾਂਝੀ ਕੀਤੀ ਤੇ ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਜਿਹੜੀ ਹੈ ਤੁਹਾਡੇ ਨਾਲ ਸਾਂਝ ਪਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਜੀ।